ਭਾਰਤੀ ਪਹਿਲਵਾਨ ਵਿਨੇਸ਼ ਫੋਗਾਟ ਪੈਰਿਸ ਓਲੰਪਿਕ 2024 ਤੋਂ ਬਾਹਰ ਹੋ ਗਈ ਹੈ। ਉਸ ਨੂੰ ਅਯੋਗ ਕਰਾਰ ਦਿੱਤਾ ਗਿਆ ਹੈ। ਗੋਲਡ ਮੈਡਲ ਮੈਚ ਤੋਂ ਪਹਿਲਾਂ ਉਸ ਦਾ ਭਾਰ ਵਧਿਆ ਹੋਇਆ ਪਾਇਆ ਗਿਆ ਹੈ। ਵਿਨੇਸ਼ 50 ਕਿਲੋਗ੍ਰਾਮ ਫ੍ਰੀ ਸਟਾਈਲ ਬਾਊਟ ਵਿੱਚ ਖੇਲ ਰਹੀ ਸੀ। ਵਿਨੇਸ਼ ਦੇ ਡਿਸਕੁਆਲੀਫਾਈ ਹੋਣ ਨਾਲ ਪੂਰਾ ਭਾਰਤ ਨਿਰਾਸ਼ ਨਜ਼ਰ ਆ ਰਿਹਾ ਹੈ, ਕਿਉਂਕਿ ਫਾਈਨਲ ਵਿੱਚ ਪਹੁੰਚ ਕੇ ਉਸ ਦਾ ਸਿਲਵਰ ਪੱਕਾ ਹੋ ਗਿਆ ਸੀ ਤੇ ਗੋਲਡ ਜਿੱਤਣ ਦੀ ਉਮੀਦ ਉਸ ਤੋਂ ਕੀਤੀ ਜਾ ਰਹੀ ਸੀ। ਰਿਪੋਰਟਾਂ ਮੁਤਾਬਿਕ ਉਸ ਦਾ ਵਜ਼ਨ ਨਿਰਧਾਰਤ ਮਾਪਦੰਡਾਂ ਤੋਂ 100 ਗ੍ਰਾਮ ਵੱਧ ਪਾਇਆ ਗਿਆ। ਇਸ ਸਬੰਧ ਵਿੱਚ ਭਾਰਤੀ ਓਲੰਪਿਕ ਸੰਘ ਵੱਲੋਂ ਇੱਕ ਬਿਆਨ ਆਇਆ ਹੈ। ਬਿਆਨ ਵਿੱਚ ਕਿਹਾ ਗਿਆ ਹੈ ਕਿ ਬਹੁਤ ਦੁੱਖ ਨਾਲ ਭਾਰਤੀ ਦਲ ਵਿਨੇਸ਼ ਫੋਗਾਟ ਨੂੰ ਮਹਿਲਾ ਕੁਸ਼ਤੀ ਦੇ 50 ਕਿਲੋਗ੍ਰਾਮ ਵਰਗ ਵਿੱਚ ਅਯੋਗ ਕਰਾਰ ਦਿੱਤੇ ਜਾਣ ਦੀ ਖਬਰ ਸਾਂਝੀ ਕਰਦਾ ਹੈ। ਸਾਰੀ ਰਾਤ ਕੋਸ਼ਿਸ਼ਾਂ ਦੇ ਬਾਵਜੂਦ ਅੱਜ ਸਵੇਰੇ ਉਸ ਦਾ ਵਜ਼ਨ 50 ਕਿਲੋ ਤੋਂ ਕੁਝ ਗ੍ਰਾਮ ਵੱਧ ਪਾਇਆ ਗਿਆ। ਭਾਰਤੀ ਟੀਮ ਵੱਲੋਂ ਇਸ ਮਾਮਲੇ ਤੇ ਅੱਗੇ ਕੋਈ ਟਿੱਪਣੀ ਨਹੀਂ ਕੀਤੀ ਜਾਵੇਗੀ। ਭਾਰਤੀ ਟੀਮ ਤੁਹਾਨੂੰ ਵਿਨੇਸ਼ ਦੀ ਨਿੱਜਤਾ ਦਾ ਸਨਮਾਨ ਕਰਨ ਦੀ ਬੇਨਤੀ ਕਰਦੀ ਹੈ। ਪਹਿਲਾਂ ਵੀ ਦੋ ਓਲੰਪਿਕ ਖੇਡ ਚੁੱਕੀ ਵਿਨੇਸ਼ ਫੋਗਾਟ ਕੁਸ਼ਤੀ ਵਿੱਚ 50 ਕਿਲੋ ਤੇ 53 ਕਿਲੋ ਕੈਟਾਗਰੀ ਵਿੱਚ ਖੇਡ ਚੁੱਕੀ ਹੈ। ਇਸ ਓਲੰਪਿਕ ਵਿੱਚ ਉਸਨੇ ਆਪਣੀ ਕੈਟਾਗਰੀ ਵਿੱਚ ਅੱਜ 50 ਕਿਲੋਗ੍ਰਾਮ ਵਰਗ ਵਿੱਚ ਫਾਈਨਲ ਮੈਚ ਖੇਲਣਾ ਸੀ। ਅੱਜ ਸ਼ਾਮ ਨੂੰ ਵਿਨੇਸ਼ ਫੋਗਾਟ ਵੱਲੋਂ ਗੋਲਡ ਮੈਡਲ ਲਈ ਮੈਚ ਖੇਲਿਆ ਜਾਣਾ ਸੀ ਤੇ ਅੱਜ ਸਵੇਰੇ ਜਦੋਂ ਉਸ ਦਾ ਵੇਟ ਕੀਤਾ ਗਿਆ ਤਾਂ 100 ਗ੍ਰਾਮ ਭਾਰ ਵੱਧ ਪਾਇਆ ਗਿਆ। ਓਲੰਪਿਕ ਕਮੇਟੀ ਦੇ ਰੂਲਾਂ ਮੁਤਾਬਿਕ ਬਾਊਟ ਤੋਂ ਪਹਿਲਾਂ ਜਦ ਪਲੇਅਰ ਦਾ ਵੇਟ ਕੀਤਾ ਜਾਂਦਾ ਹੈ ਤਾਂ ਉਹ ਓਨਾ ਹੀ ਹੋਣਾ ਚਾਹੀਦਾ ਹੈ ਜਿਸ ਕੈਟਾਗਰੀ ਵਿੱਚ ਕਿ ਪਲੇਅਰ ਖੇਲ ਰਿਹਾ ਹੁੰਦਾ ਹੈ। ਵਿਨੇਸ਼ ਫੋਗਾਟ ਕਿਉਂਕਿ 50 ਕੇਜੀ ਕੈਟਾਗਰੀ ਵਿੱਚ ਖੇਲ ਰਹੀ ਸੀ, ਇਸ ਕਰਕੇ ਉਸ ਦਾ ਵੇਟ ਅਗਰ 50 ਕੇਜੀ ਤੋਂ ਕੁਝ ਗ੍ਰਾਮ ਵੀ ਉੱਪਰ ਜਾਂਦਾ ਹੈ ਤਾਂ ਉਹ ਆਟੋਮੈਟਿਕਲੀ ਹੀ ਡਿਸਕੁਆਲੀਫਾਈ ਹੋ ਜਾਂਦੀ ਹੈ। ਰੈਸਲਿੰਗ ਵਿੱਚ ਮੁਕਾਬਲਾ ਕਰ ਰਿਹਾ ਕੋਈ ਵੀ ਪਲੇਅਰ ਕਾਫੀ ਐਨਰਜੀ ਵੇਸਟ ਕਰਦਾ ਹੈ ਤੇ ਆਪਣੇ ਅਗਲੇ ਬਾਊਟ ਲਈ ਐਨਰਜੀ ਮੇਨਟੇਨ ਕਰਨ ਲਈ ਜਿਵੇਂ ਹੀ ਪਲੇਅਰ ਵੱਲੋਂ ਕੁਝ ਡਾਈਟ ਲਈ ਜਾਂਦੀ ਹੈ ਤਾਂ ਵੇਟ ਵਧਣ ਦੇ ਚਾਂਸ ਵੱਧ ਜਾਂਦੇ ਹਨ। ਕਈ ਤਰ੍ਹਾਂ ਦੀਆਂ ਐਕਸਰਸਾਈਜ਼ਾਂ ਕਰਕੇ ਖਿਡਾਰੀ ਆਪਣੇ ਵੇਟ ਨੂੰ ਮੇਨਟੇਨ ਰੱਖਦੇ ਹਨ, ਕਿਉਂਕਿ ਰੈਸਲਿੰਗ ਮੁਕਾਬਲਿਆਂ ਵਿੱਚ ਵੇਟ ਨੂੰ ਉਸੇ ਕੈਟਾਗਰੀ ਮੁਤਾਬਿਕ ਰੱਖਣਾ ਹੁੰਦਾ ਹੈ ਜਿਸ ਕੈਟਾਗਰੀ ਵਿੱਚ ਖਿਡਾਰੀ ਖੇਲ ਰਿਹਾ ਹੁੰਦਾ ਹੈ। ਕੱਲ੍ਹ ਜਦ ਵਿਨੇਸ਼ ਫੋਗਾਟ ਨੇ ਆਪਣੇ ਕੁਸ਼ਤੀ ਦੇ ਮੈਚ ਖੇਲੇ ਤਾਂ ਉਸ ਦਾ ਵੇਟ ਬਿਲਕੁਲ ਠੀਕ ਠਾਕ ਸੀ, ਭਾਵ 50 ਕੇਜੀ ਹੀ ਸੀ। ਅੱਜ ਸਵੇਰੇ ਜਦ ਭਾਰ ਤੋਲਿਆ ਗਿਆ ਤਾਂ 100 ਗ੍ਰਾਮ ਵੱਧ ਪਾਇਆ ਗਿਆ, ਜਿਸ ਕਰਕੇ ਵਿਨੇਸ਼ ਫੋਗਾਟ ਨੂੰ ਓਲੰਪਿਕ ਵਿੱਚ ਡਿਸਕੁਆਲੀਫਾਈ ਕਰ ਦਿੱਤਾ ਗਿਆ। ਹਾਲਾਂਕਿ ਵਿਨੇਸ਼ ਦਾ ਫਾਈਨਲ ਮੁਕਾਬਲਾ ਸ਼ਾਮ ਨੂੰ ਹੋਣਾ ਸੀ ਤੇ ਅੱਜ ਪੂਰਾ ਦਿਨ ਉਸ ਕੋਲ ਸੀ, ਜਿਸ ਦੌਰਾਨ ਉਹ ਆਪਣਾ ਵੇਟ ਕਈ ਤਰ੍ਹਾਂ ਦੀਆਂ ਕਸਰਤਾਂ ਕਰਕੇ ਮੇਨਟੇਨ ਕਰ ਸਕਦੀ ਸੀ। ਪਰ ਓਲੰਪਿਕ ਰੂਲਾਂ ਦੇ ਮੁਤਾਬਿਕ ਜਦ ਵੀ ਬਾਊਟ ਤੋਂ ਪਹਿਲਾਂ ਪਲੇਅਰ ਦਾ ਭਾਰ ਤੋਲਿਆ ਜਾਂਦਾ ਹੈ, ਉਸ ਸਮੇਂ ਤੱਕ ਉਸ ਦਾ ਭਾਰ ਆਪਣੀ ਕੈਟਾਗਰੀ ਮੁਤਾਬਿਕ ਹੋਣਾ ਚਾਹੀਦਾ ਹੈ, ਜੋ ਕਿ ਅੱਜ ਵਿਨੇਸ਼ ਫੋਗਾਟ ਦਾ ਨਹੀਂ ਸੀ। ਓਲੰਪਿਕ ਰੂਲਾਂ ਦੇ ਮੁਤਾਬਿਕ ਹੁਣ ਸਿਰਫ ਗੋਲਡ ਅਤੇ ਬ੍ਰੌਂਜ਼ ਮੈਡਲ ਹੀ ਪ੍ਰਦਾਨ ਕੀਤੇ ਜਾਣਗੇ ਤੇ ਸਿਲਵਰ ਮੈਡਲ 50 ਕੇਜੀ ਵਰਗ ਵਿੱਚ ਕੈਂਸਲ ਕਰ ਦਿੱਤਾ ਜਾਵੇਗਾ।
ਤੇ ਵਿਨੇਸ਼ ਨੂੰ ਭਾਰਤ ਖਾਲੀ ਹੱਥ ਹੀ ਵਾਪਿਸ ਆਉਣਾ ਪਵੇਗਾ। ਵਿਨੇਸ਼ ਫੋਗਟ ਇੱਕ ਪ੍ਰਤਿਭਾਸ਼ਾਲੀ ਪਹਿਲਵਾਨ ਹੈ, ਪਰ ਤਿੰਨਾਂ ਹੀ ਓਲੰਪਿਕਸ ਵਿੱਚ ਕਿਸਮਤ ਨੇ ਉਸ ਦਾ ਸਾਥ ਨਹੀਂ ਦਿੱਤਾ, ਜਿਸ ਕਰਕੇ ਉਹ ਮੈਡਲ ਹਾਸਲ ਨਹੀਂ ਕਰ ਪਾਈ। ਪੈਰਿਸ ਓਲੰਪਿਕ ਵਿੱਚ ਉਸਦੇ ਫਾਈਨਲ ਵਿੱਚ ਪਹੁੰਚਣ ਤੇ ਪੂਰੇ ਭਾਰਤ ਵੱਲੋਂ ਗੋਲਡ ਦੀ ਉਮੀਦ ਕੀਤੀ ਜਾ ਰਹੀ ਸੀ, ਜੋ ਕਿ ਅੱਜ ਉਸ ਦੇ ਡਿਸਕੁਆਲੀਫਾਈ ਹੋਣ ਨਾਲ ਟੁੱਟ ਗਈ ਹੈ।